ਡਿਵਾਈਡਰ ਪਾਰ ਕਰਦੇ ਸਮੇਂ ਕਾਰ ਟਰੱਕ ਦੇ ਨਾਲ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਸ਼ੀਸ਼ੇ ਤੋੜ ਕੇ ਜੋ ਨੌਜਵਾਨ ਹੈ ਉਹਨਾਂ ਨੂੰ ਬਾਹਰ ਕੱਢਿਆ ਗਿਆ ਹੈ। ਤਸਵੀਰਾਂ ਸਾਹਮਣੇ ਆਈਆਂ, ਡਰਾ ਦੇਣ ਵਾਲੀਆਂ ਤਸਵੀਰਾਂ। ਗੱਡੀ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ। ਸ਼ਾਹਬਾਦ ਤੋਂ ਅੰਬਾਲਾ ਜਾ ਰਹੇ ਸਨ ਇਹ ਤਿੰਨ ਨੌਜਵਾਨ ਕਿ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਭਿਆਨਕ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਇਹ ਤਿੰਨ ਨੌਜਵਾਨ ਫਸ ਗਏ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਾਰ ਦੇ ਸ਼ੀਸ਼ੇ ਤੋੜ ਕੇ ਇਹਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਜੋ ਜਾਣਕਾਰੀ ਦਿੱਤੀ, ਉਹਨਾਂ ਦੱਸਿਆ ਕਿ ਸ਼ਾਇਦ ਕੋਈ ਅਵਾਰਾ ਪਸ਼ੂ ਗੱਡੀ ਦੇ ਅੱਗੇ ਆ ਗਿਆ ਸੀ, ਜਿਸ ਨੂੰ ਬਚਾਉਂਦੇ ਸਮੇਂ ਜੋ ਗੱਡੀ ਡਿਵਾਈਡਰ ਪਾਰ ਕਰ ਗਈ ਤੇ ਸਾਹਮਣੇ ਆ ਰਹੇ ਟਰੱਕ ਦੇ ਨਾਲ ਟਕਰਾ ਗਈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਮੌਕੇ ਤੇ ਹੀ ਤਿੰਨ ਨੌਜਵਾਨਾਂ ਦੀ ਜੋ ਮੌਤ ਹੈ ਹੋ ਗਈ। ਦੋ ਨੌਜਵਾਨ ਅੰਬਾਲਾ ਦੇ ਦੱਸੇ ਜਾ ਰਹੇ ਨੇ ਤੇ ਇੱਕ ਸ਼ਾਹਬਾਦ ਦਾ ਨੌਜਵਾਨ ਦੱਸਿਆ ਜਾ ਰਿਹਾ ਹੈ। ਇਹ ਨੌਜਵਾਨ ਕਿਸੇ ਆਪਣੇ ਦੋਸਤ ਨੂੰ ਲੈਣ ਵਾਸਤੇ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ, ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ये रात करीब ग्यारह बजे हुआ है। मैं इधर सिटी से आ रहा था, अम्बाला सिटी से, तो बस दो चार मिनट पहले उसी टाइम हुआ है। तो जैसा सुनने में आया था कि ये गाड़ी दूसरी साइड से एकदम ये डिवाइडर क्रॉस करके एकदम इधर आई है और सामने ट्रक के सामने आ गई और आपस में आमने सामने टकरा गई। इसमें तीन लोग तीन लोग थे। फिर लोगों ने एकदम यहाँ पे गाड़ी को निकाला निकाला अंदर से निकाला और मेरे साथ तीनों ही एट the spot dead हो गए।
लगभग ग्यारह बजे के आसपास की घटना है। ये कार थी एक वरना, उसमें तीन लड़के सवार थे जो शाहबाद से अम्बाड़ा सिटी के लिए आ रहे थे अपने दोस्त को छोड़ने के लिए। तो यहाँ पर ये कार थी जो वो डिवाइडर पार करके और दूसरी साइड में चली गई और उधर से ट्रक आ रहा था, उसके साथ टकरा गई। जो मालूम हुआ है कि कार के आगे कोई आवारा पशु आया, उसको बचाने के लिए जैसे ही कट मारा तो कार डिवाइडर पार कर गई और कार में तीन लोग सवार थे, तीनों की डेथ हो गई। सर कहाँ कहाँ? इनमें दो लड़के शाहबाद के हैं, एक अम्बाड़ा सिटी का माजरी का। तीन लड़कों की डेथ हुई है, जिनमें दो लड़के शाहबाद के हैं, एक लड़का अम्बाड़ा सिटी का माजरी का। हाँ, परिजन रात ही पहुंच गए थे मौके पर, पुलिस कार्रवाई कर रही है। हाँ जी, सब सिविल हॉस्पिटल पर।
DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦੱਸਦੀ ਕਿ ਡਿਵਾਈਡਰ ਪਾਰ ਕਰਦੇ ਸਮੇਂ ਕਾਰ ਟਰੱਕ ਦੇ ਨਾਲ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਸ਼ੀਸ਼ੇ ਤੋੜ ਕੇ ਜੋ ਨੌਜਵਾਨ ਹੈ ਉਹਨਾਂ ਨੂੰ ਬਾਹਰ ਕੱਢਿਆ ਗਿਆ ਹੈ। ਤਸਵੀਰਾਂ ਸਾਹਮਣੇ ਆਈਆਂ, ਡਰਾ ਦੇਣ ਵਾਲੀਆਂ ਤਸਵੀਰਾਂ। ਗੱਡੀ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ। ਸ਼ਾਹਬਾਦ ਤੋਂ ਅੰਬਾਲਾ ਜਾ ਰਹੇ ਸਨ ਇਹ ਤਿੰਨ ਨੌਜਵਾਨ ਕਿ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਭਿਆਨਕ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਇਹ ਤਿੰਨ ਨੌਜਵਾਨ ਫਸ ਗਏ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਾਰ ਦੇ ਸ਼ੀਸ਼ੇ ਤੋੜ ਕੇ ਇਹਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਜੋ ਜਾਣਕਾਰੀ ਦਿੱਤੀ, ਉਹਨਾਂ ਦੱਸਿਆ ਕਿ ਸ਼ਾਇਦ ਕੋਈ ਅਵਾਰਾ ਪਸ਼ੂ ਗੱਡੀ ਦੇ ਅੱਗੇ ਆ ਗਿਆ ਸੀ, ਜਿਸ ਨੂੰ ਬਚਾਉਂਦੇ ਸਮੇਂ ਜੋ ਗੱਡੀ ਡਿਵਾਈਡਰ ਪਾਰ ਕਰ ਗਈ ਤੇ ਸਾਹਮਣੇ ਆ ਰਹੇ ਟਰੱਕ ਦੇ ਨਾਲ ਟਕਰਾ ਗਈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਮੌਕੇ ਤੇ ਹੀ ਤਿੰਨ ਨੌਜਵਾਨਾਂ ਦੀ ਜੋ ਮੌਤ ਹੈ ਹੋ ਗਈ। ਦੋ ਨੌਜਵਾਨ ਅੰਬਾਲਾ ਦੇ ਦੱਸੇ ਜਾ ਰਹੇ ਨੇ ਤੇ ਇੱਕ ਸ਼ਾਹਬਾਦ ਦਾ ਨੌਜਵਾਨ ਦੱਸਿਆ ਜਾ ਰਿਹਾ ਹੈ। ਇਹ ਨੌਜਵਾਨ ਕਿਸੇ ਆਪਣੇ ਦੋਸਤ ਨੂੰ ਲੈਣ ਵਾਸਤੇ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ, ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ये रात करीब ग्यारह बजे हुआ है। मैं इधर सिटी से आ रहा था, अम्बाला सिटी से, तो बस दो चार मिनट पहले उसी टाइम हुआ है। तो जैसे सुनने में आया था कि ये गाड़ी दूसरी साइड से एकदम ये डिवाइडर क्रॉस करके एकदम इधर आई है और सामने ट्रक के सामने आ गई और आपस में आमने सामने टकरा गई। इसमें तीन लोग तीन लोग थे। फिर लोगों ने एकदम यहाँ पे गाड़ी को निकाला निकाला अंदर से निकाला और मेरे साथ तीनों ही एट the spot dead हो गए।
लगभग ग्यारह बजे के आसपास की घटना है। ए, कार थी एक वरना, उसमें तीन लड़के सवार थे जो शाहबाद से अम्बाला सिटी के लिए आ रहे थे अपने दोस्त को छोड़ने के लिए। तो यहाँ पर ये कार थी जो वो डिवाइडर पार करके और दूसरी साइड में चली गई और उधर से ट्रक आ रहा था, उसके साथ टकरा गई। जो मालूम हुआ है कि कार के आगे कोई आवारा पशु आया, उसको बचाने के लिए जैसे ही कट मारा तो कार डिवाइडर पार कर गई और कार में तीन लोग सवार थे, तीनों की डेथ हो गई। सर कहाँ कहाँ? इनमें दो लड़के शाहबाद के हैं, एक अम्बाला सिटी का माजरी का। तीन लड़कों की डेथ हुई है, जिनमें दो लड़के शाहबाद के हैं, एक लड़का अम्बाला सिटी का माजरी का। हाँ, परिजन रात ही पहुंच गए थे मौके पर, पुलिस कार्रवाई कर रही है। हाँ जी, सब सिविल हॉस्पिटल पर।
DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦੱਸਦੀ ਕਿ ਡਿਵਾਈਡਰ ਪਾਰ ਕਰਦੇ ਸਮੇਂ ਕਾਰ ਟਰੱਕ ਦੇ ਨਾਲ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਸ਼ੀਸ਼ੇ ਤੋੜ ਕੇ ਜੋ ਨੌਜਵਾਨ ਹੈ ਉਹਨਾਂ ਨੂੰ ਬਾਹਰ ਕੱਢਿਆ ਗਿਆ ਹੈ। ਤਸਵੀਰਾਂ ਸਾਹਮਣੇ ਆਈਆਂ, ਡਰਾ ਦੇਣ ਵਾਲੀਆਂ ਤਸਵੀਰਾਂ। ਗੱਡੀ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ। ਸ਼ਾਹਬਾਦ ਤੋਂ ਅੰਬਾਲਾ ਜਾ ਰਹੇ ਸਨ ਇਹ ਤਿੰਨ ਨੌਜਵਾਨ ਕਿ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਭਿਆਨਕ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਇਹ ਤਿੰਨ ਨੌਜਵਾਨ ਫਸ ਗਏ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਾਰ ਦੇ ਸ਼ੀਸ਼ੇ ਤੋੜ ਕੇ ਇਹਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਜੋ ਜਾਣਕਾਰੀ ਦਿੱਤੀ, ਉਹਨਾਂ ਦੱਸਿਆ ਕਿ ਸ਼ਾਇਦ ਕੋਈ ਅਵਾਰਾ ਪਸ਼ੂ ਗੱਡੀ ਦੇ ਅੱਗੇ ਆ ਗਿਆ ਸੀ, ਜਿਸ ਨੂੰ ਬਚਾਉਂਦੇ ਸਮੇਂ ਜੋ ਗੱਡੀ ਡਿਵਾਈਡਰ ਪਾਰ ਕਰ ਗਈ ਤੇ ਸਾਹਮਣੇ ਆ ਰਹੇ ਟਰੱਕ ਦੇ ਨਾਲ ਟਕਰਾ ਗਈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਮੌਕੇ ਨੌਜਵਾਨ ਅੰਬਾਲਾ ਦੇ ਦੱਸੇ ਜਾ ਰਹੇ ਨੇ ਤੇ ਇੱਕ ਸ਼ਾਹਬਾਦ ਦਾ ਨੌਜਵਾਨ ਦੱਸਿਆ ਜਾ ਰਿਹਾ ਹੈ। ਇਹ ਨੌਜਵਾਨ ਕਿਸੇ ਆਪਣੇ ਦੋਸਤ ਨੂੰ ਲੈਣ ਵਾਸਤੇ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ, ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ये रात करीब ग्यारह बजे हुआ है। मैं इधर सिटी से आ रहा था, अम्बाला सिटी से, तो बस दो चार मिनट पहले उसी टाइम हुआ है। तो जैसे सुनने में आया था कि ये गाड़ी दूसरी साइड से एकदम ये डिवाइडर क्रॉस करके एकदम इधर आई है और सामने ट्रक के सामने आ गई और आपस में आमने सामने टकरा गई। इसमें तीन लोग तीन लोग थे। फिर लोगों ने एकदम यहाँ पे गाड़ी को निकाला निकाला अंदर से निकाला और मेरे साथ तीनों ही एट the spot dead हो गए।
लगभग ग्यारह बजे के आसपास की घटना है। ये कार थी एक वरना, उसमें तीन लड़के सवार थे जो शाहबाद से अम्बाड़ा सिटी के लिए आ रहे थे अपने दोस्त को छोड़ने के लिए। तो यहाँ पर ये कार थी जो वो डिवाइडर पार करके और दूसरी साइड में चली गई और उधर से ट्रक आ रहा था, उसके साथ टकरा गई। जो मालूम हुआ है कि कार के आगे कोई आवारा पशु आया, उसको बचाने के लिए जैसे ही कट मारा तो कार डिवाइडर पार कर गई और कार में तीन लोग सवार थे, तीनों की डेथ हो गई। सर, कहाँ कहाँ? इनमें दो लड़के।